ਪਠਾਨਕੋਟ ਟਰੈਫਿਕ ਪੁਲਿਸ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਦੱਸ ਦੇਈਏ, ਇਹ ਵੱਡਾ ਉਪਰਾਲਾ ਹੋਣ ਦੇ ਨਾਲ ਨਾਲ ਵੱਖਰਾ ਉਪਰਾਲਾ ਵੀ ਹੈ, ਜਿੱਥੇ ਪਠਾਨਕੋਟ ਟਰੈਫਿਕ ਪੁਲਿਸ ਦੇ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਸ ਵਾਰ ਅਸੀਂ ਜਿਹੜੇ ਆ ਲਾਈਟਾਂ ਵਾਲੇ ਚੌਂਕ 'ਚ ਆਪਣੀ ਡਿਊਟੀ ਦੇ ਨਾਲ ਨਾਲ ਲੋਕਾਂ ਨੂੰ ਜਿਹੜਾ ਹੈ ਇੱਕ ਪੌਦਾ ਦੇ ਰਹੇ ਹਾਂ, ਤਾਂ ਜੋ ਲੋਕਾਂ ਦਾ ਚਲਾਨ ਕੱਟਣ ਦੇ ਬਜਾਏ ਉਹਨਾਂ ਨੂੰ ਪੌਦਾ ਦਿੱਤਾ ਜਾਵੇ ਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਰੁੱਖ ਲਗਾਏ ਜਾਣ ਅਤੇ ਵਾਤਾਵਰਣ ਦੀ ਸੁਰੱਖਿਆ ਜਿਹੜੀ ਹੈ ਉਹ ਵੱਧ ਚੜ੍ਹ ਕੇ ਕੀਤੀ ਜਾ ਸਕੇ। ਇਸ ਮੌਕੇ ਤੇ ਉਹਨਾਂ ਨੇ ਸਾਡੇ ਪੱਤਰਕਾਰ ਨਾਲ ਖਾਸ ਤੌਰ ਤੇ ਗੱਲਬਾਤ ਕਰਦਿਆਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਵੱਧ ਤੋਂ ਵੱਧ ਰੁੱਖ ਜਿਹੜੇ ਨੇ ਉਹ ਲਗਾਓ ਤੇ ਵਾਤਾਵਰਣ ਨੂੰ ਸਵੱਛ ਅਤੇ ਸੁਰੱਖਿਅਤ ਬਣਾਓ। ਤੇ ਹੋਰ ਕੀ ਕੀ ਉਹਨਾਂ ਨੇ ਅਪੀਲ ਦੇ ਵਿੱਚ ਕਿਹਾ ਹੈ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
बहुत अच्छा, आज पठानकोट ट्रैफिक पुलिस ने बहुत अच्छा काम किया है। ये पेड़ देना बहुत ही अच्छा एक हमारे एनवायरनमेंट को स्वच्छ, क्लीन और बारिश का कारण अच्छा बनेगा ये।
और लोगों को क्या संदेश देना चाहेंगे?
पेड़ लगाएं और अपने अ, वातावरण को स्वच्छ रखें, बचाएं वातावरण को।
ਦੇਖੋ ਜੀ, ਅੱਜ ਦੇ ਦੌਰ ਦੇ ਵਿੱਚ ਜਿਹੜੀ ਪਿਛਲੀ ਕਹਾਵਤ ਹੁੰਦੀ ਰਹੀ ਹੈ ਕੁਛ, ਉਹ ਪੁਲਿਸ ਵੱਲੋਂ ਕੀ ਕਹਿੰਦੇ ਆ, ਲੇਕਿਨ ਅੱਜ ਦੇ ਦੌਰ ਦੇ ਵਿੱਚ ਜਿਹੜਾ ਸਮਾਂ ਚੱਲ ਰਿਹਾ, ਪੁਲਿਸ A one ਕੰਮ ਕਰ ਰਹੀ ਹੈ, ਜਿਹਨੂੰ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਕੀ ਸਾਡੇ ਪਠਾਨਕੋਟ ਦੇ ਵਿੱਚ ਇੰਚਾਰਜ ਲੱਗੇ ਨੇ ਟ੍ਰੈਫਿਕ ਦੇ ਬ੍ਰਹਮਦੱਤ ਜੀ। ਇਹ ਮੇਰੇ ਇਕੱਲੇ ਕਹਿਣ ਦੀ ਗੱਲ ਨਹੀਂ, ਪੂਰੇ ਪਠਾਨਕੋਟ ਨੂੰ ਪੁੱਛ ਸਕਦੇ ਹੋ ਕਿ ਜਦੋਂ ਦੇ ਟ੍ਰੈਫਿਕ ਇੰਚਾਰਜ ਬਣੇ ਨੇ, ਇਹਨਾਂ ਨੇ ਜਿਹੜੇ ਕੰਮ ਕੀਤੇ ਨੇ, ਬੱਚਿਆਂ ਨੂੰ ਸ਼ੂਜ਼ ਦਿੰਦੇ ਨੇ, ਬੱਚਿਆਂ ਨੂੰ ਅਹ, ਕਿਤਾਬਾਂ ਲੈ ਕੇ ਦਿੰਦੇ ਨੇ, ਪੈਨਸਲਾਂ ਲੈ ਕੇ ਦਿੰਦੇ ਨੇ ਖਿਲਾਰ ਖਿਲਾਰ ਕੇ ਬੱਚਿਆਂ ਨੂੰ। ਅੱਜ ਪੌਦਾ ਰੋਪਣ ਹੋ ਰਿਹਾ। ਅੱਜ ਦੇ ਦੌਰ ਤੇ ਜਿੱਦਾਂ ਬਿਮਾਰੀਆਂ ਚੱਲ ਰਹੀਆਂ, ਪੌਦਾ ਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਐਕਸਰਸਾਈਜ਼ ਜਿਹੜੀ ਆ ਉਹ ਸਭ ਤੋਂ ਵਧੀਆ ਉੱਤਮ ਜਿਹੜਾ ਕੰਮ ਹੈ ਜਿਹੜਾ ਪੌਦਾ ਦੇਣ ਵਾਲੀ ਹੈ, ਕਿ ਇਹਦੇ ਤੋਂ ਬਿਮਾਰੀਆਂ ਤੋਂ ਬਚਾਉਂਦੀ ਹੈ। ਇੱਕ ਤੇ ਧੁੱਪ ਤੋਂ ਵੀ ਬਚਾਉਂਦੀ ਹੈ, ਲੇਕਿਨ ਵਾਤਾਵਰਨ ਦੇ ਹਿਸਾਬ ਨਾਲ ਬਿਮਾਰੀਆਂ ਤੋਂ ਬਹੁਤ ਬਚਾਉਂਦੀ ਹੈ, ਬਚਾਅ ਕਰ ਰਹੀ ਹੈ। ਅੱਜ ਟ੍ਰੈਫਿਕ ਪੁਲਿਸ ਟ੍ਰੈਫਿਕ ਦੇ ਨਾਲ ਨਾਲ ਪਬਲਿਕ ਦੇ ਸੁਵਿਧਾ, ਜਿਹੜੇ ਸਵਾਸਥ ਸੁਵਿਧਾ ਨੇ, ਉਹਨਾਂ ਵੱਲ ਧਿਆਨ ਦੇ ਕੇ ਅੱਜ ਬੂਟੇ ਵੰਡ ਰਹੇ ਨੇ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਕਿਉਂ ਕਿ ਐਸੇ ਟ੍ਰੈਫਿਕ ਇੰਚਾਰਜ ਪੁਲਿਸ ਜਿਹੜੀ ਆ ਅੱਜ ਜਿਹੜੇ ਕੰਮ ਕਰ ਰਹੀ ਹੈ, ਨੇਕ ਕੰਮ ਕਰ ਰਹੀ ਹੈ। ਪੰਜਾਬ ਨੂੰ ਐਸੇ ਹੀ ਅਫਸਰਾਂ ਦੀ ਲੋੜ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜਾ ਪੁਲਿਸ ਦਾ ਟ੍ਰੈਫਿਕ ਦੀ ਜਿਹੜੀ ਸਮੱਸਿਆ ਨੇ, ਉਹਨਾਂ ਵਿੱਚ ਵੀ ਬਹੁਤ ਕੰਟਰੋਲ ਕੀਤਾ ਹੋਇਆ ਇਹਨਾਂ ਦਾ। ਮੈਂ ਉਹਨਾਂ ਨੂੰ ਸਲੂਟ ਕਰਦਾ।
ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਆਪਾਂ ਸਾਰੇ ਟ੍ਰੈਫਿਕ ਵਾਲਿਆਂ ਨੇ ਅੱਜ ਇਹ ਸੋਚਿਆ ਵੀ ਅੱਜ ਆਪਾਂ ਚਲਾਨ ਨਹੀਂ ਕਰਨੇ। ਅੱਜ ਬਾਰਿਸ਼ ਦਾ ਮੌਸਮ, ਉਹਦੇ ਵਿੱਚ ਆਪਾਂ ਸਾਰਿਆਂ ਨੂੰ ਪੇੜ ਦਿਆਂਗੇ ਔਰ ਪੇੜ ਦੇ ਰਹੇ ਹਾਂ। ਹਰ ਇੱਕ ਬੱਚ- ਜਿਹੜਾ ਵੀ ਆ ਰਿਹਾ, ਉਹਨੂੰ ਆਪਾਂ ਹੈਲਮਟ ਜਿਹਨੇ ਨਹੀਂ ਪਾਇਆ ਜਾਂ ਕੁਝ ਵੀ ਹੈ, ਉਹਨੂੰ ਅੱਜ ਬੂਟਾ ਦੇ ਕੇ ਆਪਾਂ ਭੇਜ ਰਹੇ ਹਾਂ ਵੀ ਘਰ ਜਾ ਕੇ ਆਪਣੇ ਘਰ ਪੇੜ ਜ਼ਰੂਰ ਲਾਓ। ਔਰ ਇਹ ਜਿਹੜਾ ਪੇੜ ਆ, ਸਾਨੂੰ ਇੱਕ ਰੁੱਖ ਤੇ ਸੌ ਸੁੱਖ।
ਇਹ ਹਰ ਬੰਦੇ ਨੂੰ ਜਿਹੜਾ ਇੱਕ ਪੇੜ ਜਿਹੜਾ ਲਾਉਣਾ ਚਾਹੀਦਾ ਜੀ, ਤੇ ਉਹਦੇ ਮੁਤਾਬਕ ਆਪਾਂ ਅੱਜ ਸਾਰੇ ਇੱਕ ਬੰਦੇ ਨੂੰ ਅੱਜ ਪੇੜ ਦੇ ਰਹੇ ਆਪਾਂ, ਤੇ ਜਿਹਦੇ ਨਾਲ ਅੱਜ ਲਾਈਟਾਂ ਵਾਲੇ ਚੌਂਕ ਦੇ ਵਿੱਚ ਖਲੋ ਕੇ ਤੇ ਇਹ ਕੰਮ ਕਰ ਰਹੇ ਜੀ ਆਪਾਂ।
ਸਰ, ਕਿੰਨੇ ਕੁ ਬੂਟੇ ਵੰਡਦੇ ਇਸ ਟਾਈਮ ਤੁਸੀਂ?
ਪੰਜਾਹ ਕੁ ਬੂਟੇ ਇਹ ਆਪਾਂ ਲਿਆਂਦੇ ਸੀ ਜੀ, ਪੰਜਾਹ ਕੁ ਪੇੜ ਜਿਹੜੇ ਆਪਾਂ ਦੇ ਦਿੱਤੇ ਆ ਲੋਕਾਂ ਨੂੰ।
ਕਿਆ ਕਹਿਣਾ ਲੋਕਾਂ ਦਾ ਇਸ ਬਾਰੇ ਤੁਹਾਡੇ?
ਲੋਕਾਂ ਨੂੰ ਸਰ ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਹਰ ਬੰਦਾ ਜਿਹੜਾ ਇੱਕ ਪੇੜ ਜਿਹੜਾ ਜ਼ਰੂਰ ਲਾਏ। Thank you, ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।